ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Maluka TV ਤੇ। ਅੱਜ ਦੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਦੇ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣੀ ਆ, ਤੇ ਸਭ ਤੋਂ ਵੱਧ ਰੁਝੇਵੇਂ ਜੇ ਮੈਂ ਕਹਾਂ ਤਾਂ ਵਕੀਲ ਦੇ ਹੁੰਦੇ ਆ, ਜੱਜਾਂ ਦੇ ਹੁੰਦੇ ਆ ਜਾਂ ਸਰਕਾਰੀ ਪੁਲਿਸ ਦੇ ਹੁੰਦੇ ਆ, ਕਿਉਂਕਿ ਇਹਨਾਂ ਦੇ ਆਪ ਦੇ ਉਹ ਰੁਝੇਵੇਂ ਨਹੀਂ ਹੁੰਦੇ। ਲੋਕਾਂ ਦੇ ਲੜਾਈ ਝਗੜੇ ਜਾਂ ਹੋਰ ਤਰ੍ਹਾਂ ਦੇ ਕੇਸ ਬਹੁਤ ਤਰ੍ਹਾਂ ਦੇ ਹੁੰਦੇ ਨੇ, ਪਰ ਉਸ ਤੋਂ ਉਹਨਾਂ ਟੈਨਸ਼ਨਾਂ ਤੋਂ ਜਾਂ ਉਸ ਕੰਮ ਤੋਂ ਹਟ ਕੇ ਸਿੰਗਿੰਗ ਦਾ ਸ਼ੌਂਕ, ਗਾਉਣ ਦਾ ਸ਼ੌਂਕ ਕਿਵੇਂ ਬਣਿਆ, ਆਪਾਂ ਅੱਜ ਗੱਲਬਾਤ ਕਰਾਂਗੇ। ਆਪਣੇ ਨਾਲ ਮੈਮ ਕੇਟੀ ਰਾਓ। ਮੈਮ, ਸਵਾਗਤ ਹੈ ਤੁਹਾਡਾ ਜੀ। ਠੀਕ ਠਾਕ ਹੋ ਜੀ?
ਬਿਲਕੁਲ ਸਰ।
ਅੱਛਾ, ਪਹਿਲਾਂ ਤਾਂ ਮੈਂ ਇਹੀ ਦੱਸਾਂ ਪੁੱਛਾਂ ਤੁਹਾਨੂੰ ਵੀ ਵਕਾਲਤ ਕਰਦੇ ਹੋ, ਕਿੰਨਾ ਟਾਈਮ ਹੋ ਗਿਆ?
ਹਾਂਜੀ ਸਰ। ਸਰ, ਹਲੇ ਤਾਂ ਟਵੰਟੀ ਟਵੰਟੀ ਫੋਰ ਦੀ ਐਨਰੋਲਮੈਂਟ ਹੈ ਮੇਰੀ।
ਜੀ।
ਹਾਂ, ਤਾਂ ਸਾਲ ਕੀ ਹੋ ਗਿਆ ਵਕਾਲਤ ਕਰਦੇ ਹੋਏ।
ਪੂਰਾ ਪਰਿਵਾਰ ਵਕਾਲਤ ਹੀ ਕਰਦੇ?
ਹਾਂਜੀ ਸਰ।
ਅੱਛਾ, ਜਦੋਂ ਕਦੇ ਮਾੜਾ ਮੋਟਾ ਘਰੇ ਮਾੜਾ ਮੋਟਾ ਗੁੱਸਾ ਠੱਠਾ ਹੋ ਜਾਂਦਾ, ਉਦੋਂ ਵੀ ਵਕੀਲਾਂ ਦੇ ਤਰ੍ਹਾਂ ਹੀ ਹੈਂਡਲ ਕਰਦੇ ਹੋ ਜਾਂ ਨਹੀਂ?
ਵਕੀਲਾਂ ਦੀ ਤਰ੍ਹਾਂ ਹੀ ਕਰਦੇ ਹਾਂ ਸਰ, ਆਦਤ ਪੈ ਗਈ ਹੈ ਹੁਣ।
ਜੀ। ਅੱਛਾ, ਬੋਲਦੇ ਘਰੇ ਨਾਰਮਲ ਕਿ ਵਕੀਲਾਂ ਦੀ ਤਰ੍ਹਾਂ ਹੀ ਜਿੱਦਾਂ ਕੋਰਟ 'ਚ ਗੱਲ ਚੱਲਦੀ ਹੈ?
ਨਾਰਮਲ ਸਰ, ਫੈਮਿਲੀ ਹੈ।
ਜੀ।
ਨਾਰਮਲ, ਹਾਂਜੀ।
ਬਿਲਕੁਲ, ਕਿਉਂਕਿ ਨਾਲ ਨਾਲ ਤੁਹਾਡਾ ਆਪਾਂ ਇਹ ਮਨੋਰੰਜਨ ਵੀ ਨਾਲ ਨਾਲ ਕਰਦੇ ਰਹਿਣਾ, ਕਿਉਂਕਿ ਬਹੁਤ ਸਾਰੇ ਸਰੋਤਿਆਂ ਦੇ ਇਹ ਸਵਾਲ ਹੁੰਦੇ ਆ ਵੀ ਜਿਹੜਾ ਬੰਦਾ ਸੈਲੀਬ੍ਰਿਟੀ ਹੁੰਦਾ, ਚਾਹੇ ਵਕੀਲ ਹੁੰਦੇ ਆ, ਚਾਹੇ ਪੁਲਿਸ ਵਾਲੇ ਹੁੰਦੇ ਆ, ਚਾਹੇ ਜੱਜ ਹੁੰਦੇ ਆ, ਕਿਉਂਕਿ ਲੜਾਈ ਤਾਂ ਹਰ ਘਰੇ ਮਾੜਾ ਮੋਟਾ ਨੋਕ ਝੋਕ ਹੁੰਦੀ, ਵੀ ਇਹ ਕਿਵੇਂ ਹੈਂਡਲ ਕਰਦੇ ਹੋਣਗੇ, ਇਹ ਵੀ ਨਾਲ ਨਾਲ ਗੱਲਾਂ ਕਰਾਂਗੇ। ਗਾਉਣ ਦਾ ਸ਼ੌਂਕ ਵੀ ਰੱਖਦੇ ਹੋ?
ਬਿਲਕੁਲ ਸਰ, ਹਾਂਜੀ।
ਕਦੋਂ ਤੋਂ?
ਸਰ, ਬਚਪਨ ਤੋਂ ਹੀ।
ਜਦੋਂ ਤੋਂ ਤੁਹਾਡਾ ਜਨਮ ਹੋਇਆ, ਜਾਂ ਆਪਾਂ ਇਹ ਕਹਿ ਦਈਏ ਜਦੋਂ ਬੱਚੇ ਨੂੰ ਅਕਲ ਆ ਜਾਂਦੀ ਆ, ਉਦੋਂ ਤੋਂ ਤੁਸੀਂ ਸ਼ੁਰੂ ਕੀਤਾ।
ਅਕਲ ਆ ਜਾਂਦੀ ਹੈ ਸਰ। ਬਿਲਕੁਲ ਸਰ, ਹਾਂਜੀ ਹਾਂਜੀ।
ਪਰ ਘਰੇ ਤਾਂ ਵਕੀਲੀ ਪੇਸ਼ਾ ਸੀਗਾ, ਗਾਉਣ ਵਾਲਾ ਰੁਝੇਨ ਕਿਵੇਂ ਬਣਿਆ?
ਹਾਂਜੀ।
ਜਾਂ ਫਾਦਰ ਸਾਹਿਬ ਗਾਉਂਦੇ ਸੀ ਜਾਂ ਘਰੇ ਕੋਈ ਗਾਉਂਦਾ ਸੀ?
ਸਰ, ਫਾਦਰ ਸਾਹਿਬ ਨੂੰ ਸ਼ੌਂਕ ਸੀਗਾ ਕਿ ਗਾਣੇ ਉਹ ਸੁਣਦੇ ਵੀ ਬਹੁਤ ਹੈ, ਨਾਲੇ ਕਹਿੰਦੇ ਮੈਂ ਆਪਦੇ ਬੱਚਿਆਂ ਨੂੰ ਗਾਣੇ ਗਾਣਾ ਸਿਖਾਉਣਾ, ਤਾਂ ਉਹਨਾਂ ਨੇ ਮੈਨੂੰ ਸਿਖਾਇਆ ਸੀ।
ਜੀ। ਜੀ। ਹੂੰ।
ਅਸੀਂ ਭੇਟਾ ਤੋਂ ਸ਼ੁਰੂ ਕੀਤਾ ਸੀ ਕਿ ਭਜਨ ਹੋ ਜਾਂਦੇ ਆ, ਪੂਜਾ ਦੇ ਨਾਲ ਹੀ ਐ ਹੁੰਦਾ, ਬੱਚੇ ਨੂੰ ਡਿਵੋਸ਼ਨ ਸਿਖਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਬਚਪਨ ਤੋਂ, ਸਟੇਬਿਲਿਟੀ, ਮਾਈਂਡ ਸਟੇਬਿਲਿਟੀ ਵਾਸਤੇ, ਜਿਵੇਂ ਆਪਾਂ ਉਹ ਵੀ ਕਰਦੇ ਹੀ ਹੈ ਗੁਰਦੁਆਰਿਆਂ 'ਚ ਵੀ ਆਪਣੇ, ਹਾਂਜੀ, ਤੇ ਉਵੇਂ ਹੀ ਕੀਤਾ ਸੀ।
ਜੀ। ਹੂੰ। ਜੀ। ਇਹ ਮੰਨਦੇ ਹੋ ਵੀ ਫਾਦਰ ਸਾਹਿਬ ਦਾ ਜਿਹੜਾ ਡ੍ਰੀਮ ਸੀ ਉਹ ਤੁਹਾਡੇ 'ਚ ਪੂਰਾ ਕਰਨਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਸਰ।
ਇਹੀ ਗੱਲ ਆ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਗੀਤ ਹੁਣ ਤੱਕ ਤੁਸੀਂ ਗਾਏ ਨੇ?
ਮੇਰੇ ਬਾਈ ਸੌਂਗਸ ਆ ਚੁੱਕੇ ਆ ਸਰ, ਤੇ ਨਾਲੇ ਮੰਤਰ ਵੀ ਜਿਹੜੇ ਹੈ ਉਹ ਮੈਂ ਕਰਦੀ ਰਹਿੰਦੀ ਹਾਂ ਨਾਲ।
ਜੀ। ਜ਼ਿਆਦਾਤਰ ਧਾਰਮਿਕ ਗਾਉਣੇ ਹੋ?
ਦੋਨੋਂ ਸਰ, ਪੰਜਾਬੀ ਫੋਕ ਤੇ ਧਾਰਮਿਕ।
ਅੱਛਾ, ਪੰਜਾਬੀ ਗੀਤਾਂ ਦਾ ਜਿਵੇਂ ਅੱਜ ਟ੍ਰੈਂਡ ਆ, ਜਾਂ ਆਪਾਂ ਵੈਪਨ ਨੂੰ ਪ੍ਰਮੋਟ ਕਰਦੇ ਨੇ ਜਾਂ ਹੋਰ ਲੜਾਈ ਝਗੜਿਆਂ ਵਾਲੇ ਗੀਤ ਆਉਂਦੇ ਆ, ਕਦੇ ਇਦਾਂ ਦਾ ਨਹੀਂ ਅੰਦਰ ਹੋਇਆ ਵੀ ਇਸ ਤਰ੍ਹਾਂ ਦਾ ਗੀਤ ਗਾਉਣਾ?
ਹਾਂਜੀ। ਹੂੰ ਹੂੰ। ਨਹੀਂ ਸਰ, ਬਿਲਕੁਲ ਵੀ ਨਹੀਂ।
ਕਦੇ ਵੀ ਨਹੀਂ?
ਨਹੀਂ ਨਹੀਂ
ਕਿਉਂ, ਘਰੋਂ ਨਹੀਂ ਇਜਾਜ਼ਤ ਮਿਲੀ ਕਦੇ ਕਿ ਨਹੀਂ ਵੈਸੇ ਹੀ ਨਹੀਂ ਸ਼ੌਂਕ ਹੀ ਨਹੀਂ?
ਵੈਸੇ ਹੀ ਸਰ ਸ਼ੌਂਕ ਨਹੀਂ ਹੈ, ਨਾਲੇ ਤੁਹਾਨੂੰ ਪਤਾ ਵਕਾਲਤ ਵਿੱਚ ਅਸੀਂ ਆਹੀ ਸਭ ਕਰਦੇ ਹਾਂ।
ਲਓ, ਜਿਹੜਾ ਸਵਾਲ ਮੈਂ ਪੁੱਛਣਾ ਸੀ ਅਸਲ ਦੇ ਵਿੱਚ ਉਹ ਉਹਨਾਂ ਨੇ ਜਵਾਬ ਦਿੱਤਾ, ਕਿਉਂਕਿ ਮੈਨੂੰ ਇਹ ਸੀ ਸ਼ਾਇਦ ਇਹ ਗੱਲ ਇਹ ਕਹਿਣਗੇ ਵੀ ਹਾਂ ਜੀ ਗਾਉਣ ਦਾ ਸ਼ੌਂਕ ਤੇ ਹੈ, ਹਥਿਆਰਾਂ ਵਾਲੇ ਗਾਈਏ, ਪਰ ਘਰੋਂ ਇਜਾਜ਼ਤ ਨਹੀਂ ਮਿਲਦੀ। ਪਰ ਮੈਂ ਫਿਰ ਇਹ ਸਵਾਲ ਕਰਨਾ ਸੀ ਵੀ ਇੱਕ ਵਕੀਲ ਹੋ ਕੇ ਤੁਸੀਂ ਕਿਵੇਂ ਕਹਿ ਸਕਦੇ ਹੋ ਇਹ ਗੱਲ, ਪਰ ਵਾਕਈ ਵਕੀਲ ਵਕੀਲ ਹੀ ਹੁੰਦੇ ਆ। ਅੱਛਾ, ਕੋਰਟ ਕਿੰਨਾ ਟਾਈਮ ਜਾਂਦੇ ਹੋ? ਸਵੇਰ ਨੌ ਤੋਂ ਪੰਜ ਜਾਂਦੇ ਹੋ?
ਦਸ ਤੋਂ ਚਾਰ ਹੁੰਦਾ ਸਰ।
ਦਸ ਤੋਂ ਚਾਰ ਹੁੰਦਾ ਜੀ।
ਹਾਂਜੀ।
ਅੱਛਾ, ਉਹਦੇ ਵਿੱਚ ਫਿਰ ਗਾਉਣ ਦਾ ਟਾਈਮ ਕਿਵੇਂ ਕੱਢਦੇ ਹੋ?
ਸਰ, ਸ਼ਾਮੀ ਇੱਕ ਘੰਟਾ ਸਫਾਈਸ ਕਰ ਜਾਂਦਾ ਗਾਣ ਵਾਸਤੇ, ਕਿਉਂਕਿ ਬਸ ਰਿਕਾਰਡਿੰਗ ਕਰਨੀ ਹੈ ਜਾ ਕੇ, ਤਾਂ ਹੁੰਦਾ ਇੱਕ ਘੰਟੇ ਦੀ ਰਿਲੈਕਸੇਸ਼ਨ ਵੀ ਹੋ ਗਈ ਤੇ ਨਾਲ ਗਾਣਾ ਵੀ ਹੋ ਗਿਆ।
ਹੂੰ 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 ਉੱਥੇ ਤੁਸੀਂ ਵਕਾਲਤ ਕਰਨੀ, ਲੋਕਾਂ ਦੀਆਂ ਗੱਲਾਂ ਕਰਨੀਆਂ, ਹਰ ਕੇਸ ਦੇ ਬਾਰੇ ਦੱਸਣਾ, ਲੜਨਾ ਝਗੜਨਾ, ਚਲੋ ਬਹਿਸ ਕਹਿ ਲਓ ਤੁਸੀਂ, ਅਸੀਂ ਲੜਨਾ ਝਗੜਨਾ ਕਹਿ ਦਿੰਦੇ ਹਾਂ ਹਨਾ।
ਹਾਂਜੀ।
ਉਸ ਤੋਂ ਬਾਅਦ ਮਾਈਂਡ ਫਰੈਸ਼ ਹੋ ਜਾਂਦਾ, ਆ ਕੇ ਜੀ ਕਰਦਾ ਵੀ ਰਿਆਜ਼ ਵੀ ਕਰਨਾ, ਗਾਉਣਾ, ਬੋਰ ਨਹੀਂ ਹੁੰਦਾ?
ਬਿਲਕੁਲ ਨਹੀਂ ਸਰ, ਐਂ ਲੱਗਦਾ ਕਿ ਐਨਰਜੀ ਆ ਜਾਂਦੀ ਹੈ ਗਾਣਾ ਗਾ ਕੇ, because ਇੱਕ ਤੁਸੀਂ ਵਕਾਲਤ ਵਿੱਚ ਆਪਾਂ ਨੂੰ ਪਤਾ ਬਹੁਤ ਨੈਗੇਟਿਵਿਟੀ ਹੁੰਦੀ ਹੈ, ਅਸੀਂ ਸਾਰੇ ਸਾਈਡਸ ਦੇਖਦੇ ਹਾਂ ਲੋਕਾਂ ਦੇ, ਤਾਂ ਇੱਕ ਚੇਂਜ ਆ ਜਾਂਦਾ, ਇੱਕ ਸਪਿਰਿਚੁਅਲ ਵਰਲਡ 'ਚ ਆਪਾਂ ਪਹੁੰਚ ਜਾਂਦੇ ਹਾਂ ਜਦੋਂ ਗਾਣੇ ਗਾਣ ਲੱਗ ਜਾਂਦੇ ਹਾਂ।
ਹੂੰ ਹੂੰ ਬਿਲਕੁਲ, ਕਿਉਂਕਿ ਆਪਾਂ ਇੱਕ ਵਕੀਲੀ ਦੇ ਪੇਸ਼ੇ ਤੇ ਦੁਬਾਰਾ ਵੀ ਕੇਟੀ ਰਾਓ ਮੈਮ ਦੀ ਜਿਹੜੀ ਇੰਟਰਵਿਊ ਆ ਉਹ ਵੱਖਰੀ ਕਰਾਂਗੇ, ਕਿਉਂਕਿ ਇਸ ਇੰਟਰਵਿਊ ਤੋਂ ਬਾਅਦ ਤੁਸੀਂ ਇਹ ਵੀ ਸਵਾਲ ਕਰਨੇ ਵੀ ਤੁਸੀਂ ਵਕਾਲਤ ਬਾਰੇ ਵੀ ਕੁਝ ਪੁੱਛਣਾ ਸੀ, ਵਕੀਲਾਂ ਦੀ ਲਾਈਫ ਬਾਰੇ ਪੁੱਛਣਾ ਸੀ, ਜਾਂ ਉਹ ਕਿੰਨਾ ਕੁ ਝੂਠ ਸੱਚ ਬੋਲਦੇ ਆ, ਇਹ ਆਪਾਂ ਦੁਬਾਰਾ ਇੰਟਰਵਿਊ ਉਸ ਤਰੀਕੇ ਨਾਲ ਵੀ ਕਰਾਂਗੇ। ਅੱਛਾ, ਗੀਤ ਤੁਹਾਨੂੰ ਲਿਖ ਕੇ ਕੌਣ ਦਿੰਦਾ?
ਸਰ, ਗੀਤ ਹੈ ਲਿਰਿਸਿਸਟ ਹੈ ਪਾਪਾ ਹੀ ਹੈ, ਪਾਪਾ ਲਿਖਦੇ ਨੇ।
ਸਾਰੇ ਬਾਈ ਉਹਨਾਂ ਦੇ ਹੀ ਲਿਖੇ ਹੋਏ ਨੇ, ਉਹਨਾਂ ਦੀ ਗਾਉਣੇ ਹੋ?
ਹਾਂਜੀ ਸਰ। ਹਾਂਜੀ ਹਾਂਜੀ।
ਕਦੇ ਉਹਨਾਂ ਨੇ ਕਿਹਾ ਵੀ ਬਾਹਰ ਵੀ ਕਿਸ ਤੋਂ ਲੈ ਕੇ ਗੀਤ ਗਾ ਲਓ, ਜਾਂ ਤੁਸੀਂ ਕਦੇ ਕਿਹਾ ਵੀ ਪਾਪਾ ਮੈਂ ਕਿਸੇ ਤੋਂ ਹੋਰ ਲੈ ਕੇ ਗੀਤ ਗਾਉਣਾ?
ਸਰ, ਐਵੇਂ ਕੋਈ ਹਾਲੇ ਤੱਕ ਤਾਂ ਸਿਚੁਏਸ਼ਨ ਆਈ ਨਹੀਂ ਹੈ, ਤੇ ਹੈ ਵੀ ਹੈ ਤਾਂ ਕਦੀ ਪਾਪਾ ਰੋਕਦੇ ਨਹੀਂ ਹੈ, ਕਹਿੰਦੇ ਬਸ ਆਪਦਾ ਪੈਸ਼ਨ ਫੋਲੋ ਕਰ, ਤੈਨੂੰ ਗਾਣਾ ਪਸੰਦ ਹੈ ਤੂੰ ਗਾਣੇ ਗਾ ਬਸ।
ਹੂੰ ਮਿਊਜ਼ਿਕ ਕੌਣ ਦਿੰਦਾ?
ਮਿਊਜ਼ਿਕ ਸਰ ਮੇਰਾ ਬ੍ਰਦਰ ਦਿੰਦਾ, ਉਹਦੀ ਸਟੂਡੀਓ ਦੀ ਕੰਮ ਉਹ ਹੈ, ਰਿਕਾਰਡਿੰਗ ਕੰਪਨੀ ਹੈ ਉਹਦੀ।
ਅੱਛਾ, ਤੁਸੀਂ ਸਾਰਾ ਕੁਝ ਘਰੇ ਹੀ ਕਰੀ ਬੈਠੇ, ਕੀ ਕਾਰਨ
ਹਾਂਜੀ ਸਰ। ਸਰ, ਪੂਰੀ ਫੈਮਿਲੀ ਨੂੰ ਹੀ ਮਿਊਜ਼ਿਕ ਦਾ ਬਹੁਤ ਸ਼ੌਂਕ ਹੈ, ਤਾਂ ਸਭੀ ਐਵੇਂ ਇਸ ਫੀਲਡ 'ਚ ਕਾਫੀ ਇੰਜੋਏ ਕਰਦੇ, ਇੱਕ ਬ੍ਰੇਕ ਲੈ ਲੈਂਦੇ ਆ, ਫੀਲਡ ਨੂੰ ਇੰਜੋਏ ਕਰਦੇ ਆ ਉਹ।
ਜੀ? ਪੂਰੀ।
ਹਾਂਜੀ ਬਿਲਕੁਲ।
ਵੇਖੋ, ਇੱਕ ਖਾਸ ਗੱਲ ਆ, ਜਿਵੇਂ ਆਪਾਂ ਕਈ ਵਾਰੀ ਤੁਹਾਨੂੰ ਪਤਾ ਵੈਦਾਂ ਦੀਆਂ ਗੱਲਾਂ ਕਰਦੇ ਹੁੰਦੇ, ਜਿਹੜੇ ਵੈਦ ਹੁੰਦੇ ਆ ਨਾ, ਦੇਸੀ ਵੈਦ ਜਿਹੜੇ ਦਵਾਈਆਂ ਦਿੰਦੇ ਨੇ, ਉਹਨਾਂ ਕੋਲੋਂ ਹਰ ਜੜੀ ਬੂਟੀ ਮਿਲ ਜਾਂਦੀ ਹੈ। ਹੁਣ ਵਕਾਲਤ ਵੀ ਇਹ ਕਰਦੇ ਨੇ, ਪੂਰੀ ਫੈਮਿਲੀ ਕਰਦੇ ਨੇ। ਇਹਨਾਂ ਦੇ ਫਾਦਰ ਸਾਹਿਬ ਜਿਨ੍ਹਾਂ ਦਾ ਇੱਕ ਵੱਡਾ ਨਾਮ ਆ, ਰਾਓ ਸਾਹਿਬ ਕਹਿ ਦਿੰਦੇ ਆ ਉਹਨਾਂ ਨੂੰ, ਹਨਾ, ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ ਜੇ ਮੈਂ ਕਹਾਂ ਤੇ ਉਹਨਾਂ ਦਾ ਵਕਾਲਤ ਦੇ ਵਿੱਚ ਇੱਕ ਵੱਡਾ ਖਾਸਾ ਨਾਮ ਆ, ਜਿਨ੍ਹਾਂ ਦੀ ਇੱਕ ਰਿਸਪੈਕਟ ਵੀ ਆ। ਬਹੁਤ ਸਾਰੇ ਉਹ ਪਰਸਨ ਆਉਂਦੇ ਆ, ਉਹ ਕੇਸ ਉਹਨਾਂ ਦੇ ਕੋਲੇ ਆਉਂਦੇ ਆ ਜਿਹੜੇ ਮੈਂ ਕਹਿੰਦਾ ਬਿਲਕੁਲ ਉਲਝ ਜਾਂਦੇ ਆ। ਇੱਕ ਜਸਟਿਕ ਇਨਸਾਫ ਦੇ ਲਈ ਲੋਕ ਇੱਥੇ ਚੱਲ ਕੇ ਆਉਂਦੇ ਨੇ, ਪਰ ਉਸ ਵੈਦ ਦੀ ਤਰ੍ਹਾਂ ਇੱਥੇ ਤੁਹਾਨੂੰ ਲਿਰਿਕਸ ਵੀ ਮਿਲ ਜਾਣਾ, ਇੱਥੇ ਮਿਊਜ਼ਿਕ ਵੀ ਮਿਲ ਜਾਣਾ। ਅੱਛਾ, ਤੁਹਾਡਾ ਬ੍ਰਦਰ ਤੁਹਾਡੇ ਗੀਤਾਂ ਨੂੰ ਮਿਊਜ਼ਿਕ ਦਿੰਦਾ, ਕਦੇ ਮਾੜਾ ਮੋਟਾ ਐ ਹੋ ਜਾਂਦਾ ਤੁਹਾਨੂੰ ਨਾ ਪਸੰਦ ਆਇਆ ਹੋਵੇ ਤੇ ਉਹਨੇ ਕਹਿਤਾ ਵੀ ਨਹੀਂ ਇਹੀ ਮਿਊਜ਼ਿਕ ਚੱਲੂਗਾ?
ਹਾਂਜੀ। ਹੁੰਦਾ ਹੈ ਸਰ, ਬਹੁਤ ਵਾਰ ਹੁੰਦਾ ਹੈ।
ਹਾਂ।
ਫਿਰ ਬਾਅਦ 'ਚ ਅਸੀਂ ਬਹਿ ਕੇ ਉਹਨੂੰ ਸੋਲਵ ਕਰਦੇ ਹਾਂ, ਕਿ ਸੁਣ ਕੇ ਦੇਖਦੇ ਹਾਂ ਕਿ ਜੇ ਮੈਂ ਕੋਈ ਚੇਂਜਸ ਕਹਿ ਰਹੀ ਹਾਂ ਉਹ ਅੱਛੇ ਲੱਗ ਰਹੇ ਕਿ ਨਹੀਂ ਲੱਗ ਰਹੇ ਹੈ।
ਹੂੰ ਸੌਖੇ ਮੰਨ ਜਾਂਦੇ?
ਹਾਂਜੀ ਸਰ।
ਲੜਾਈ ਝਗੜਾ ਤਾਂ ਨਹੀਂ ਐਂ ਕਰਦੇ ਵੀ ਜਾਂ ਕਦੇ ਵੀ ਮੰਨ ਲਓ ਜੇ ਕਿਤੇ ਉਹ ਨਹੀਂ ਵੀ ਮੰਨੇ, ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਨੂੰ ਸ਼ਿਕਾਇਤ ਕਰਦੇ ਹੋ ਜਾਂ ਮਦਰ ਨੂੰ ਕਰਦੇ ਹੋ?
ਨਹੀਂ ਨਹੀਂ ਸਰ, ਬਿਲਕੁਲ ਨਹੀਂ। ਫਾਦਰ ਸਾਹਿਬ ਨਹੀਂ ਕਰਦੇ ਸਰ।
ਫਿਰ ਉਹ ਮਨਾ ਲੈਂਦੇ ਆ।
ਹਾਂਜੀ ਹਾਂਜੀ, ਬਿਲਕੁਲ।
ਫਿਰ ਕੁਛ ਆਪਣੇ ਗੀਤਾਂ ਦੇ ਵਿੱਚੋਂ ਸੁਣਾ ਦਿਓ ਦਰਸ਼ਕਾਂ ਨੂੰ, ਜਿਹੜਾ ਮਰਜ਼ੀ ਗੀਤ ਸੁਣਾਓ।
ਹਾਂਜੀ, ਇੱਕ ਮੈਂ ਛੋਟੀ ਜਿਹੀ ਇੰਟਰੋਡਕਸ਼ਨ ਸੁਣਾਉਂਗੀ ਆਪਦੇ ਗਾਣੇ ਦੀ।
ਜੀ ਜੀ
ਹਾਂਜੀ, ਜੋਗੀ ਹੈ ਗਾਣੇ ਦਾ ਨਾਮ।
ਜੀ।
ਨੀ ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਰਾਂਝਾ ਮਾਹੀ।
ਸਕੂਨ ਲਈ ਗਾਉਂਦੇ ਹੋ ਤੁਸੀਂ।
ਬਿਲਕੁਲ ਸਰ, ਹਾਂਜੀ।
ਇੱਕ ਤੁਹਾਡਾ ਮਦਰ ਡੇ ਤੇ ਵੀ ਗੀਤ ਆਇਆ ਸੀ, ਕਿਉਂਕਿ ਮੈਨੂੰ ਤੁਹਾਡੇ ਫਾਦਰ ਸਾਹਿਬ ਨੇ ਕਿਹਾ ਸੀ, ਉਹ ਵੀ ਜ਼ਰੂਰ ਸੁਣਾਓ ਜੇ ਤੁਹਾਡੇ ਚੇਤੇ ਆ ਤਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ।
ਜੀ ਜੀ
ਪੱਤਿਆਂ ਦੇ ਬਿਨ ਰੁੱਖਾਂ ਦੀਆਂ ਛਾਵਾਂ ਨਾ ਹੋਵਨ, ਦੁਨੀਆ ਹੀ ਨਾ ਹੋਵੇ ਜੇਕਰ ਮਾਵਾਂ ਨਾ ਹੋਵਨ।
ਜੀ। ਕਿੰਨਾ ਨੇ ਲਿਖਿਆ ਹੈ?
ਫਾਦਰ ਸਾਹਿਬ ਨੇ ਲਿਖਿਆ ਸਰ।
ਵਾਹ ਜੀ। ਅਸਲ ਦੇ ਵਿੱਚ ਰਾਓ ਸਾਹਿਬ ਦਾ ਮੈਨੂੰ ਲੱਗਦਾ ਹੈ ਡ੍ਰੀਮ ਸੀ ਗਾਉਣਾ, ਪਰ ਉਦੋਂ ਭਲੇ ਵੇਲੇ ਸੀ, ਸ਼ਾਇਦ ਇਹਨਾਂ ਚੀਜ਼ਾਂ ਨੂੰ ਨਹੀਂ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ, ਕਿਉਂਕਿ ਇੱਕ ਰਿਸਪੈਕਟ ਹੁੰਦੀ ਹੈ। ਪਹਿਲਾਂ ਲੋਕ ਬਜ਼ੁਰਗਾਂ ਦੀ ਰਿਸਪੈਕਟ ਬਹੁਤ ਕਰਦੇ ਸੀ, ਜਿਵੇਂ ਮਦਰ ਫਾਦਰ ਨੇ ਜਾਂ ਫੈਮਿਲੀ ਨੇ ਕਹਿ ਦਿੱਤਾ ਉਵੇਂ ਮੰਨਣਾ ਪੈਂਦਾ ਸੀ। ਲੱਗਦਾ ਉਹ ਡ੍ਰੀਮ ਤੁਹਾਡੇ ਚੋਂ ਪੂਰਾ ਕਰ ਰਹੇ ਨੇ।
ਹਾਂਜੀ ਸਰ।
ਅੱਛਾ, ਫਿਰ ਜਦੋਂ ਕਿਤੇ ਤੁਸੀਂ ਜਾਂਦੇ ਹੋ ਫੈਮਿਲੀ ਦੇ ਕਿਤੇ ਬਾਹਰ ਜਾਂਦੇ ਹੋ, ਕਿਤੇ ਫੰਕਸ਼ਨ ਤੇ ਜਾਂਦੇ ਹੋ, ਉਦੋਂ ਫਿਰ ਕਹਿੰਦੇ ਨੇ ਰਿਸ਼ਤੇਦਾਰ ਵੀ ਭਾਈ ਅੱਜ ਵਕੀਲੀ ਵਾਲੀ ਗੱਲ ਨਹੀਂ ਕਰਨੀ, ਅੱਜ ਗੀਤ ਸੁਣਾਓ।
ਹਾਂਜੀ, ਬਿਲਕੁਲ ਸਰ, ਹਾਂਜੀ ਹਾਂਜੀ ਹਾਂਜੀ।
ਫਿਰ ਕਰਦੇ ਹੋ, ਫਿਰ ਸੁਣਾਉਂਦੇ ਹੋ? ਵਾਹ ਜੀ ਵਾਹ। ਵੇਖੋ ਇਹ ਵੀ ਇੱਕ ਵੱਡੀ ਗੱਲ ਆ ਹਨਾ। ਅੱਛਾ, ਹੁਣ ਇਹ ਦੱਸੋ ਜੀ ਵੀ ਇੱਕ ਬੰਦੇ ਦੇ ਅੰਦਰ ਡ੍ਰੀਮ ਹੁੰਦਾ ਜਾਂ ਇੱਕ ਫੇਮ ਦੇ ਲਈ ਆਪਾਂ ਇਹ ਗੱਲ ਕਹਿ ਸਕਦੇ ਹਾਂ, ਵਕਾਲਤ ਦੇ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਹੋ ਜਾਂ ਸਿੰਗਿੰਗ ਲਾਈਨ ਦੇ ਵਿੱਚ ਮਸ਼ਹੂਰ ਹੋਣਾ ਚਾਹੁੰਦੇ ਹੋ?
ਸਰ, ਚੂਜ਼ ਕਰਨਾ ਤੁਸੀਂ ਬਹੁਤ ਹੀ ਮੈਨੂੰ ਡਿਫਿਕਲਟ ਆਪਸ਼ਨ ਐਵੇਂ ਦੇਤੀ ਹੈ, because ਵਕਾਲਤ ਕਰਨਾ ਵੀ ਮੇਰਾ ਬਚਪਨ ਤੋਂ ਸੁਪਨਾ ਸੀਗਾ ਤੇ ਸਿੰਗਿੰਗ ਵੀ ਮੇਰੀ ਬਚਪਨ ਤੋਂ ਚੱਲ ਰਹੀ ਹੈ, ਤਾਂ ਮੈਂ ਚੂਜ਼ ਨਹੀਂ ਕਰ ਸਕਦੀ ਸਰ।
ਜੀ ਜੀ। ਵਾਹ ਜੀ ਵਾਹ। ਪਰ ਅਸੀਂ ਇਹ ਕਾਮਨਾ ਕਰਦੇ ਹਾਂ ਵੀ ਦੋਨਾਂ ਦੇ ਵਿੱਚ ਹੀ ਸਕਸੈਸ ਹੋਵੇ ਹਨਾ, ਇਹ ਇਹ ਵੀ ਵੱਡੀ ਗੱਲ ਹੁੰਦੀ ਹੈਗੀ। ਅੱਛਾ, ਜਦੋਂ ਫਾਦਰ ਸਾਹਿਬ ਗੀਤ ਲਿਖਦੇ ਨੇ, ਤੁਹਾਨੂੰ ਪੁੱਛ ਕੇ ਲਿਖਦੇ ਨੇ ਜਾਂ ਜਦੋਂ ਲਿਖਿਆ ਜਾਂਦਾ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਨੇ?
ਸਰ, ਉਹ ਨਾ ਕੀ ਕਰਦੇ ਆ, ਸਟਾਰਟਿੰਗ ਦੀ ਇੱਕ ਇੰਟਰੋਡਕਸ਼ਨ ਜਿਵੇਂ ਲਿਖਤੀ, ਫਿਰ ਅਸੀਂ ਇਕੱਠੇ ਬਹਿ ਕੇ ਪੂਰਾ ਗਾਣਾ ਬਣਾਉਂਦੇ ਹਾਂ।
ਜੀ।
ਤੇ ਆ ਹੁੰਦਾ ਕਿ ਆ ਲਾ ਲਓ ਕਿ ਇਕੱਠੇ ਡਿਸਕਸ਼ਨ ਦੇ ਵਿੱਚ ਪੂਰਾ ਗਾਣਾ ਬਣ ਗਿਆ।
ਵਾਹ ਜੀ ਵਾਹ। ਜਾਣੀ ਕੇਸ ਵਾਲਾ ਹਿਸਾਬ ਹੀ ਗੀਤ ਦੇ ਨਾਲ ਕਰਦੇ ਹੋ, ਇਹ ਕਹਿ ਸਕਦੇ ਆ ਹਨਾ।
ਹਾਂਜੀ ਸਰ, ਬਿਲਕੁਲ, ਹਾਂਜੀ ਹਾਂਜੀ।
ਹੋਰ ਕੀ ਸ਼ੌਂਕ ਰੱਖਦੇ ਹੋ ਇਸ ਤੋਂ ਬਿਨਾਂ?
ਸਰ, ਮੈਂ ਐਕਟਿੰਗ ਵੀ ਕੀਤੀ ਹੋਈ ਹੈ।
ਜੀ
ਬਚਪਨ 'ਚ national school of drama the student ਸੀਗੀ ਮੈਂ, ਤੇ ਮੈਂ ਜਰਨਲਿਜ਼ਮ 'ਚ ਬਹੁਤ ਬਿਲੀਵ ਕਰਦੀ ਹਾਂ, ਤਾਂ ਮੇਰੀ ਇੱਕ ਹੈ ਲਾਅ ਰਿਪੋਰਟਿੰਗ ਵੈਬਸਾਈਟ ਹੈ, ਤੇ ਉੱਥੇ ਅਸੀਂ ਰਿਪੋਰਟੇਬਲ ਜੱਜਮੈਂਟਸ ਜਿਹੜੀ ਲੈਂਦੇ ਹਾਂ ਹਾਈ ਕੋਰਟਸ ਤੇ ਸੁਪਰੀਮ ਕੋਰਟਸ ਦੀ, ਉਹਨਾਂ ਨੂੰ ਇੰਟਰਪ੍ਰੈਟ ਕਰਦੇ ਹਾਂ।
ਜੀ ਜੀ ਜੀ।
ਵਾਹ, ਬਹੁਤ ਸੋਹਣੀ ਗੱਲ ਆ, ਵੱਡੀ ਗੱਲ ਆ। ਇਹ ਸੁਣਦੇ ਕਿਹਨੂੰ ਹੋ ਜ਼ਿਆਦਾ ਸਿੰਗਿੰਗ 'ਚ?
ਸਰ ਲਤਾ ਮੰਗੇਸ਼ਕਰ ਜੀ ਨੂੰ ਮੈਂ ਸੁਣ ਲੈਂਦੀ ਹਾਂ ਜਾਂ ਪੁਰਾਣੇ ਟਾਈਮ ਦੇ ਜਿਹੜੇ ਸਿੰਗਰ ਸੀਗੇ ਆਪਣੇ ਵਧੀਆ।
ਤੁਹਾਨੂੰ ਪਸੰਦ ਹੈਗੇ ਆ ਪੁਰਾਣੇ ਸਿੰਗਰ?
ਬਹੁਤ ਸਰ, ਮੈਂ ਤਾਂ ਬਚਪਨ ਤੋਂ ਪੁਰਾਣੇ ਹੀ ਸੁਣਿਆ, ਹਾਲੇ ਤੱਕ ਪੁਰਾਣੇ ਗਾਣੇ ਹੀ ਸੁਣਦੀ ਹਾਂ ਮੈਂ।
ਜਿਵੇਂ ਨਵੀਂ ਜਨਰੇਸ਼ਨ ਤੇ ਨਹੀਂ ਸੁਣਦੀ, ਉਹ ਤਾਂ ਜਿਵੇਂ ਅੱਜ ਕੱਲ੍ਹ ਚੱਲ ਰਿਹਾ, ਜਾਂ ਆਪਾਂ ਕਹਿੰਦੇ ਮੂਸੇ ਵਾਲਾ ਚੱਲਦਾ, ਇਹ ਟ੍ਰੈਂਡ ਚੱਲਦਾ, ਤੁਸੀਂ ਨਹੀਂ ਸੁਣਦੇ?
ਹਾਂਜੀ। ਨਹੀਂ ਸਰ, ਮੈਨੂੰ ਕਦੀ ਐਵੇਂ ਸ਼ੌਂਕ ਹੀ ਨਹੀਂ ਰਿਹਾ ਬਚਪਨ ਤੋਂ। ਮੈਂ ਅ, ਸ਼ਾਂਤ ਇੱਕ ਮਾਹੌਲ ਬਹੁਤ ਪ੍ਰੈਫਰ ਕਰਦੀ ਹਾਂ, ਤਾਂ ਉਹ ਮੈਨੂੰ ਸ਼ਾਂਤੀ ਜਿਹੜੀ ਹੈ ਉਹ ਪੁਰਾਣੇ ਸੌਂਗਸ 'ਚ ਮਿਲਦੀ ਹੈ।
ਤੁਸੀਂ ਜੋ ਗਾਉਣੇ ਹੋ, ਜੋ ਮਿਊਜ਼ਿਕ ਬਣ ਗਿਆ, ਜੋ ਗਾ ਲਿਆ, ਇੱਕ ਸਕੂਨ ਦੇ ਲਈ ਕਰਦੇ ਹੋ।
ਹਾਂਜੀ।
ਅੱਛਾ, ਜਦੋਂ ਗੀਤ ਰੈਡੀ ਹੋ ਜਾਂਦਾ ਪੂਰਾ, ਤੁਸੀਂ ਉਹਨੂੰ ਰੈਡੀ ਕਰ ਲਿਆ, ਕਿਹਨੂੰ ਸੁਣਾਉਣੇ ਹੋ ਸਭ ਤੋਂ ਪਹਿਲਾਂ, ਫਾਦਰ ਸਾਹਿਬ ਨੂੰ ਕਿ ਮਦਰ ਨੂੰ?
ਦੋਨਾਂ ਨੂੰ ਸਰ ਅਸੀਂ ਇਕੱਠੇ ਬੁਲਾਉਂਦੇ ਕਿ ਤੁਸੀਂ ਬਹਿ ਕੇ ਸਾਡਾ ਗਾਣਾ ਸੁਣੋ ਪਹਿਲਾਂ।
ਫਿਰ ਕਦੇ ਕਹਿੰਦੇ ਆ ਜੀ ਕਦੇ ਮਾੜੀ ਮੋਟੀ ਮਿਸਟੇਕ ਹੋ ਵੀ ਇਹਨੂੰ ਦੁਬਾਰਾ ਕਰੋ, ਕਹਿ ਦਿੰਦੇ ਆ?
ਹਾਂਜੀ ਸਰ, ਬਿਲਕੁਲ ਕਿ ਬਿਲਕੁਲ ਸਰ, ਉਸੇ ਟਾਈਮ 'ਤੇ ਅਸੀਂ ਫਿਰ ਸ਼ੁਰੂ ਹੋ ਜਾਂਦੇ ਹਾਂ ਕਿ ਕਰਕੇ ਰਹਿੰਦੇ
ਫਿਰ ਕਰਦੇ ਹੋ? ਤੁਸੀਂ ਇੱਕ ਚੀਜ਼, ਅੱਛਾ, ਸਟੂਡੀਓ ਵੀ ਘਰੇ ਹੀ ਬਣਾਇਆ ਹੋਇਆ?
ਹਾਂਜੀ।
ਬਿਲਕੁਲ, ਹਰ ਸਹੂਲਤ ਘਰੇ, ਬਿਲਕੁਲ ਕੋਸ਼ਿਸ਼ ਵੀ ਇਹ ਕੀਤੀ ਹੈ। ਅੱਛਾ, ਤੁਹਾਨੂੰ ਗਾਉਣ ਦਾ ਸ਼ੌਂਕ ਸੀ, ਫਾਦਰ ਸਾਹਿਬ ਲਿਖਦੇ ਆ, ਫਿਰ ਬ੍ਰਦਰ ਨੂੰ ਮਿਊਜ਼ਿਕ ਦਾ ਤੁਸੀਂ ਆਪ ਕਰਾਇਆ ਜਾਂ ਉਹਨਾਂ ਨੂੰ ਵੀ ਸ਼ੌਂਕ ਸੀ ਵੀ ਮੈਂ ਮਿਊਜ਼ਿਕ ਕਰਨਾ?
ਸਰ, ਉਹਨਾਂ ਨੂੰ ਕਾਫੀ ਸ਼ੌਂਕ ਹੈ ਕਿ ਮੈਂ ਮਿਊਜ਼ਿਕ ਕਰਨਾ। ਉਹ ਨਾ ਮਤਲਬ ਸਿੱਖ ਸਿੱਖ ਕੇ ਛੋਟੀ ਛੋਟੀ ਚੀਜ਼, ਜਿਵੇਂ ਹੁੰਦਾ ਹੈ ਕਿ ਖੁਦ ਹੀ ਐਂ ਸਿੱਖ ਲਿਆ, ਕੋਈ ਸੋਫਟਵੇਅਰ ਯੂਜ਼ ਕਰਨਾ ਸਿੱਖ ਲਿਆ, ਇੰਸਟਰੂਮੈਂਟਸ ਵਜਾਣੇ ਸਿੱਖ ਲਏ, ਅਤੇ ਉਹ ਖੁਦ ਹੀ ਉਹਨਾਂ ਨੇ ਮਿਊਜ਼ਿਕ 'ਚ ਆਪਦਾ ਕੀਤਾ ਡਿਵਲਪ।
ਹੂੰ ਹੂੰ ਤੁਸੀਂ ਕਿਹਦੇ ਤੋਂ ਸਿੱਖੇ ਹੋ ਫਿਰ?
ਮੈਂ ਸਰ ਫਾਦਰ ਸਾਹਿਬ ਤੋਂ ਹੀ ਸਿੱਖੀ।
ਸਿੰਗਿੰਗ ਵੀ ਉਹਨਾਂ ਤੋਂ ਸਿੱਖੇ ਹੋ, ਫਿਰ ਰਿਆਜ਼ ਵਗੈਰਾ ਵੀ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ।
ਲੰਮਾ ਕੰਮ ਆ ਵੇਖੋ, ਇੰਨਾ ਟਾਈਮ ਚਾਰ ਤੋਂ ਦਸ ਕੋਰਟ ਦੇ ਵਿੱਚ ਵੀ ਜਾਣਾ, ਫਿਰ ਆ ਕੇ ਇਹ ਰਿਹਰਸਲ ਵੀ ਕਰਨੀ, ਬਹੁਤ ਜ਼ਿਆਦਾ ਕੰਮ ਆ, ਕਿਉਂਕਿ ਇੰਨਾ ਕੰਮ ਇੱਥੇ ਤੇ ਦੋ ਘੰਟੇ ਕੰਮ ਕਰ ਲਈਏ ਤਾਂ ਐ ਹੋ ਜਾਂਦਾ ਵੀ ਹੁਣ ਇਸ ਵਾਰ ਇੱਕ ਵੀਡੀਓ ਕਰ ਲਈ, ਹੁਣ ਸਾਰਾ ਦਿਨ ਰੈਸਟ ਕਰਾਂਗੇ, ਪਰ ਇੰਨਾ ਕੰਮ ਹੈਂਡਲ ਕਿਵੇਂ ਕਰਦੇ?
ਸਰ, ਆਦਤ ਪੈ ਜਾਂਦੀ ਹੈ, ਨਾਲੇ ਪੈਸ਼ਨ ਹੁੰਦਾ ਨਾ ਜਦੋਂ, ਤੇ ਉਦੋਂ ਟਾਈਮ ਜਾਂ ਮਿਹਨਤ ਨਹੀਂ ਦਿਖਦੀ ਆਪਦੀ, ਬਸ ਐਂ ਹੁੰਦਾ ਕਿ ਕੰਮ ਕਰਨਾ ਹੈ, ਅਸੀਂ ਜਾਨ ਲਾ ਕੇ, ਜੀ ਲਾ ਕੇ ਕੰਮ ਕਰਨਾ।
ਹੂੰ ਵੇਖੋ, ਤੁਸੀਂ ਕੇਸ ਵੀ ਲੜਦੇ ਹੋ, ਤੁਹਾਡਾ ਪੂਰੀ ਫੈਮਿਲੀ ਵਕਾਲਤ ਦੇ ਨਾਲ ਜੁੜੀ ਆ, ਕਦੇ ਕੋਈ ਕੇਸ ਇਦਾਂ ਦਾ ਵੇਖਿਆ ਹੋਵੇ, ਉਹਦੇ ਤੋਂ ਗੀਤ ਬਣ ਗਿਆ ਹੋਵੇ, ਇਸ ਤਰ੍ਹਾਂ ਵੀ ਹੁੰਦਾ ਕਦੇ?
ਹਾਂਜੀ। ਨਹੀਂ ਸਰ, ਐਵੇਂ ਮੈਂ ਤਾਂ ਹਾਲੇ ਤੱਕ ਬਹੁਤ ਛੋਟੀ ਲਾਈਫ ਹੈ ਮੇਰੀ ਤਾਂ, ਤੇ ਮੈਂ ਕਦੀ ਐਵੇਂ ਦੇਖਿਆ ਨਹੀਂ।
ਜੀ ਜੀ। ਕਦੇ ਫਾਦਰ ਸਾਹਿਬ ਨੇ ਐਕਸਪੀਰੀਅੰਸ ਸਾਂਝਾ ਕੀਤਾ ਹੋਵੇ ਵੀ ਹਾਂ ਉਹ ਦੇਖਿਆ ਸੀ ਅਸੀਂ?
ਨਹੀਂ। ਨਹੀਂ ਸਰ।
ਕਦੇ ਨਹੀਂ ਇਦਾਂ ਦਾ ਹੋਇਆ।
ਨਹੀਂ।
ਅੱਛਾ, ਫਾਦਰ ਸਾਹਿਬ ਜਦੋਂ ਤੁਹਾਨੂੰ ਲਿਖ ਕੇ ਦਿੰਦੇ ਨੇ ਗੀਤ, ਤੁਸੀਂ ਫਿਰ ਇਹ ਐਕਸੈਪਟ ਕਰ ਲੈਂਦੇ ਵੀ ਹਾਂ ਇਹ ਲਿਖਿਆ ਗਿਆ ਮੈਨੂੰ ਸਹੀ ਹੈ, ਜਾਂ ਕੁਛ ਕਹਿੰਦੇ ਹੋ ਵੀ ਨਹੀਂ ਜੀ ਇਹਦੇ 'ਚ ਥੋੜ੍ਹੀ ਜਿਹੀ ਆਹ ਗੱਲਬਾਤ ਇਸ ਤਰੀਕੇ ਨਾਲ ਲਿਖੀ ਜਾਵੇ?
ਨਹੀਂ ਸਰ, ਇਹਨੇ ਤਾਂ ਮੈਂ ਦੱਸਿਆ ਸਾਨੂੰ ਡਿਸਕਸ਼ਨ ਚੱਲਦੀ, ਇੱਕ ਟਵੀਕਿੰਗ ਜਿਹੜੀ ਹੁੰਦੀ ਹੈ ਛੋਟੀ ਮੋਟੀ, ਉਹ ਚੱਲਦੀ ਰਹਿੰਦੀ ਵਿੱਚ।
ਇਸ ਤੋਂ ਬਿਨਾਂ ਕੀ ਡ੍ਰੀਮ ਆ ਹੋਰ?
ਸਰ, ਮੇਰਾ ਤਾਂ ਬਚਪਨ ਤੋਂ ਮੈਂ ਤੁਹਾਨੂੰ ਦੱਸਤਾ, ਮੇਰੇ ਦੋ ਹੀ ਡ੍ਰੀਮ ਸੀਗੇ, ਮੈਂ ਆਲਰੇਡੀ ਫੁੱਲਫਿਲ ਕਰ ਲਿਆ ਆਪਦੇ ਉਹ ਡ੍ਰੀਮਸ। ਅੱਗੇ ਹੈ ਬਹੁਤ ਡ੍ਰੀਮਸ ਹੈ, ਬਟ ਉਹ ਫਿਊਚਰ 'ਚ ਆਉਣਗੇ, ਹਲੇ ਤਾਂ ਮੈਂ ਦੇਖੋ ਛੋਟੀ ਜਿਹੀ ਏਜ ਹੈ ਮੇਰੀ, ਤਾਂ ਵਕਾਲਤ ਕਰ ਲਈ, ਸਿੰਗਿੰਗ ਕਰ ਲਈ, ਤੇ ਇੰਨਾ 'ਚ ਹੀ ਅੱਗੇ ਸਕਸੈਸਫੁਲ ਹੋਣਾ ਮੈਂ।
ਜੀ। ਹੂੰ ਬਿਲਕੁਲ ਇਹ ਹੁੰਦਾ। ਅੱਛਾ, ਜਿਹੜੇ ਧਾਰਮਿਕ ਮਾਤਾ ਦੀਆਂ ਭੇਟਾਂ ਗਾਉਂਦੇ ਆ, ਉਹ ਵੀ ਫਾਦਰ ਸਾਹਿਬ ਲਿਖ ਕੇ ਦਿੰਦੇ ਆ?
ਹਾਂਜੀ। ਹਾਂਜੀ ਹਾਂਜੀ।
ਭੇਟ ਵੀ ਕੋਈ ਸੁਣਾ ਦਈਏ ਜੀ।
ਭੇਟ ਸੁਣਾ ਦਿੰਦੀ ਸਰ।
चिट्ठी भेजो चिट्ठी भेजो चाहे भेजो तार, आऊं मैया आऊं मैया आऊं मैं दरबार, सच्चा है दरबार बोलो सच्चा है दरबार, सच्चा है दरबार बोलो सच्चा है दरबार।
ਵਾਹ ਜੀ। ਤੁਸੀਂ ਇੱਕ ਚੀਜ਼ ਵੇਖੋ ਵੀ ਸਕੂਨ ਦੇ ਲਈ ਗਾਉਣਾ ਤੇ ਉਸ ਤੋਂ ਬਾਅਦ, ਕਿਉਂਕਿ ਇਸ ਤਰੀਕੇ ਦੀ ਆਵਾਜ਼ ਨਹੀਂ ਛੇਤੀ ਬਣਦੀ, ਪਰ ਵੇਖੋ ਮਿਹਨਤ ਵੀ ਆ ਸਾਰਾ ਦਿਨ ਇਸ ਤਰੀਕੇ ਨਾਲ ਰਹਿਣਾ। ਪਰ ਕਦੀ ਇਦਾਂ ਹੋਇਆ ਹੋਵੇ ਵੀ ਜਿੱਦਾਂ ਬ੍ਰਦਰ ਨੇ ਕਿਹਾ ਹੋਵੇ ਵੀ ਅੱਜ ਆਪਾਂ ਰਿਕਾਰਡਿੰਗ ਕਰਨਾ ਹੀ ਹੈ, ਤੁਹਾਡਾ ਨਹੀਂ ਮਨ ਹੋਵੇ, ਫਿਰ ਕਿਵੇਂ ਕਰਦੇ? ਕਿ ਕਦੇ ਨੈਗੇਟਿਵਿਟੀ ਆਈ ਨਹੀਂ?
ਸਰ ਆ ਜਾਂਦੀ ਹੈ ਕਦੀ ਕਦੀ, ਐਂ ਲੱਗਦਾ ਕਿ ਐਗਜ਼ੌਸ਼ਨ ਹੋ ਗਈ ਹੈ ਲਾਈਫ ਤੋਂ, ਫਿਰ ਇੱਕ ਹੁੰਦਾ ਇੱਕ ਘੰਟਾ ਨਾ ਆਪਦਾ ਮੈਡੀਟੇਸ਼ਨ ਕਰਕੇ, ਧਿਆਨ ਕਰਕੇ, ਫਿਰ ਜਦੋਂ ਸਭ ਕੁਝ ਸੌਰਟ ਆਊਟ ਹੋ ਜਾਂਦਾ ਉਦੋਂ ਫਿਰ ਰਿਕਾਰਡਿੰਗ ਸਟਾਰਟ ਕਰ ਦਿੰਦੇ ਹਾਂ।
ਵਾਹ ਜੀ। ਬਚਪਨ ਤੋਂ ਲੈ ਕੇ ਹੁਣ ਤੱਕ ਫਿਰ ਜ਼ਿਆਦਾ ਲੜਾਈ ਕਦੇ ਫਾਦਰ ਜਾਂ ਮਦਰ ਨਾਲ ਹੋ ਜਾਂਦੀ ਹੈ? ਕਦੇ ਕਦੇ ਵੀ ਨਹੀਂ?
ਨਹੀਂ ਨਹੀਂ ਸਰ, ਕਦੀ ਨਹੀਂ। ਨਹੀਂ ਸਰ,
ਝਿੜਕਦੇ ਕੌਣ ਆ ਜ਼ਿਆਦਾ?
ਕਦੀ ਵੀ ਸਰ ਪੇਰੈਂਟਸ ਨੇ ਡਾਂਟਿਆ ਹੀ ਨਹੀਂ ਹੈ ਮੈਂ।
ਕਦੇ ਵੀ?
ਨਹੀਂ ਸਰ।
ਵਧੀਆ ਗੱਲ ਹੈ। ਪਰ ਅਸਲ ਦੇ ਵਿੱਚ ਇਹ ਹੁੰਦੀ ਹੈ ਵੀ ਤੁਹਾਡੇ ਜਿਹੜਾ ਕੰਮ ਹੁੰਦਾ ਜਾਂ ਤੁਹਾਡੀ ਜਿਹੜੀ ਸ਼ੈਲੀ ਹੁੰਦੀ ਹੈ, ਇਹ ਜ਼ਰੂਰ ਇਹ ਫੀਲ ਕਰਾਉਂਦੀ ਹੈ ਲੋਕਾਂ ਨੂੰ ਜਦੋਂ ਆਪਾਂ ਵਿਚਰਦੇ ਹਾਂ ਬਾਹਰ ਦੇ ਵਿੱਚ ਵੀ ਤੁਹਾਡੇ ਸੰਸਕਾਰ ਕਿੱਦਾਂ ਦੇ ਆ, ਤੁਹਾਡੇ ਪੇਰੈਂਟਸ ਕਿੱਦਾਂ ਦੇ ਆ, ਤੁਹਾਡੀ ਫੈਮਿਲੀ ਕਿੱਦਾਂ ਦੀ ਆ। ਕਿਸੇ ਨਾਮੀ ਸਿੰਗਰ ਨੂੰ ਜਾਂ ਜਿੱਦਾਂ ਤੁਸੀਂ ਬਾਲੀਵੁੱਡ ਦੀ ਗੱਲ ਕੀਤੀ, ਪੁਰਾਣੇ ਸਿੰਗਰਾਂ ਨੂੰ ਸੁਣਦੇ ਹੋ, ਕਦੇ ਉਹਨਾਂ ਨੂੰ ਮਿਲੇ ਹੋ ਕਦੇ?
ਹਾਂਜੀ। ਨਹੀਂ ਸਰ, ਇੰਨਾ ਮੌਕਾ ਕਦੀ ਮਿਲਿਆ ਨਹੀਂ ਹੈ, ਬਟ I hope future 'ਚ ਮੈਨੂੰ ਬਿਲਕੁਲ ਆ ਮੌਕਾ ਮਿਲੇ ਕਿ ਮੈਂ ਉਹਨਾਂ ਨੂੰ ਮਿਲ ਪਾਵਾਂ।
ਵਾਹ ਜੀ, ਬਿਲਕੁਲ। ਪਰ ਫਿਰ ਹੁਣ ਕੋਈ ਨਵਾਂ ਪ੍ਰੋਜੈਕਟ ਵੀ ਲੈ ਕੇ ਆ ਰਹੇ, ਕੋਈ ਗੀਤ, ਹੋਰ ਗੀਤ ਲੈ ਕੇ ਆ ਰਹੇ?
ਸਰ ਬਿਲਕੁਲ ਸਰ, ਗੀਤ ਆਉਂਦੇ ਰਹਿੰਦੇ ਸਾਡੇ ਹਰ ਪੰਦਰਾਂ ਡੇਜ਼ 'ਚ। ਅਸੀਂ ਕਦੀ ਡਿਵੋਸ਼ਨਲ ਰਿਲੀਜ਼ ਕਰ ਦਿੰਦੇ ਹਾਂ, ਪੰਜਾਬੀ ਈਵਨ ਹਿੰਦੀ ਸੌਂਗਸ ਜਿਹੜੇ ਹੁੰਦੇ ਆ ਅਸੀਂ ਰਿਲੀਜ਼ ਕਰਦੇ ਰਹਿੰਦੇ ਹਾਂ।
ਵਾਹ ਜੀ, ਬਿਲਕੁਲ। ਅੱਛਾ, ਜਿਸ ਤਰੀਕੇ ਦੇ ਨਾਲ ਲੋਕ ਗਾ ਰਹੇ ਨੇ ਜਾਂ ਮੁੰਡੇ ਗਾਉਂਦੇ ਨੇ ਜਾਂ ਕੁੜੀਆਂ ਗਾਉਂਦੀਆਂ ਨੇ, ਅੱਜ ਆ ਰਹੇ ਨੇ, ਪਰ ਹਰ ਬੰਦੇ ਨੂੰ ਇੱਕ ਇਹ ਹੁੰਦਾ, ਇੱਕ ਬੰਦੇ ਨੇ ਸਕੂਨ ਲਈ ਗਾਉਣਾ ਜਾਂ ਇੱਕ ਮਿਹਨਤ ਕਰਕੇ ਅੱਗੇ ਆਉਣਾ, ਪਰ ਕੁਝ ਲੋਕ ਇਦਾਂ ਦੇ ਵੀ ਹੁੰਦੇ ਜਿਨ੍ਹਾਂ ਨੇ ਦੇਖਣਾ ਵੀ ਸਿਰਫ ਪੈਸਾ ਲਾ ਦਿਓ, ਹੋ ਸਕਦਾ ਛੇਤੀ ਸਕਸੈਸ ਹੋ ਜਾਈਏ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਇੱਕ ਸਿੰਗਿੰਗ ਤਾਂ ਕਰਦੇ ਹੋ, ਨਾਲ ਇੱਕ ਵੱਡੀ ਗੱਲ ਆ ਵਕਾਲਤ ਵੀ ਕਰਦੇ ਹੋ, ਲੋਕਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਵੀ ਪੈਂਦਾ। ਕੀ ਨਵੀਂ ਜਨਰੇਸ਼ਨ ਨੂੰ ਕਹਿਣਾ ਚਾਹੁੰਦੇ ਹੋ? ਜ਼ਰੂਰ ਸਾਨੂੰ ਦੱਸੋ।
ਸਰ ਮੈਂ ਜੋ ਫੀਲ ਕੀਤਾ ਆਪਦੀ ਜਨਰੇਸ਼ਨ ਦੇ ਬਾਰੇ, ਸ਼ਾਰਟ ਟਰਮ ਸਕਸੈਸਸ 'ਚ ਬਹੁਤ ਬਿਲੀਵ ਕਰਦੇ ਆ, ਤਾਂ ਮੈਂ ਬਸ ਆਹੀ ਕਹਿਣਾ ਚਾਹੁੰਦੀ ਹਾਂ, ਜਿਹੜੇ ਹੁੰਦੇ ਆ ਨਾ ਸ਼ਾਰਟ ਟਰਮ ਸਕਸੈਸਸ, ਉਹ ਬਹੁਤ ਜ਼ਿਆਦਾ ਲਾਸਸ ਲੈ ਕੇ ਆਉਂਦੇ ਲਾਈਫ 'ਚ।
ਹੂੰ ਹੂੰ ਹੂੰ
ਤੇ ਉਹੀ ਜਿਹੜੀ ਆਪਣੀ ਪੁਰਾਣੀ ਜਨਰੇਸ਼ਨ ਕਹਿੰਦੀ ਸੀ ਕਿ ਮਿਹਨਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਜਿੰਨਾ ਤੁਸੀਂ ਆਪਦੀ ਯੂਥ ਦੇ ਵਿੱਚ ਹਾਰਡ ਵਰਕ ਕਰੋਗੇ ਉਨੀ ਤੁਹਾਡੀ ਓਲਡ ਏਜ ਈਜ਼ੀ ਹੋ ਜਾਂਦੀ ਹੈ।
ਹੂੰ ਬਿਲਕੁਲ, ਇਹ ਖਾਸ ਗੱਲ ਆ, ਬਿਲਕੁਲ। ਇੱਕ ਸਵਾਲ ਜਾਂਦੇ ਜਾਂਦੇ, ਬਾਈ Song ਤੁਹਾਡੇ ਆਏ ਨੇ, ਸਭ ਤੋਂ ਪਸੰਦ ਕਿਹੜਾ ਗਾ?
ਹਾਂਜੀ ਸਰ, ਹੁਣੀ ਜਿਹੜਾ ਮੈਂ ਤੁਹਾਨੂੰ ਸੁਣਾਇਆ ਸੀ ਜੋਗੀ ਦੀ ਇੱਕ ਇੰਟਰੋਡਕਸ਼ਨ ਜੀ ਜਿਹੜੀ ਸੁਣਾਈ ਸੀ, ਉਹ ਮੇਰਾ ਫੇਵਰੇਟ Song ਹੈ।
ਜੀ? ਸਭ ਤੋਂ ਸੁਣਦੇ ਹੋ ਦਿਨ ਦੇ ਵਿੱਚ ਕਿੰਨੇ ਵਾਰੀ ਸੁਣਦੇ ਹੋ
ਹਾਂਜੀ ਬਿਲਕੁਲ ਬਿਲਕੁਲ ਸਰ, ਤਿੰਨ ਚਾਰ ਵਾਰ ਤਾਂ ਸਰ ਖੁਦ ਹੀ ਐ ਹੁੰਦੇ ਚੱਲਦੇ ਚੱਲਦੇ ਹੀ ਗਾਤਾ ਤਾਂ ਕਾਫੀ।
ਜੀ? ਕਦੇ ਇਦਾਂ ਹੋਇਆ ਹੋਵੇ ਵੀ ਇੱਥੇ ਰਿਕਾਰਡਿੰਗ ਵੀ ਕਰਨੀ ਆ ਜਾਂ ਗੀਤ ਕੋਈ ਜੱਚਿਆ ਵੀ ਅੱਜ ਗਾਉਣਾ ਵੀ ਗਾਉਣਾ, ਉਧਰੋਂ ਕੋਰਟ ਦਾ ਵੀ ਟਾਈਮ ਆ, ਉੱਥੇ ਵੀ ਜਾਣਾ ਜ਼ਰੂਰੀ, ਕਦੇ ਇਦਾਂ ਹੋ ਜਾਂਦਾ ਜਾਂ ਨਹੀਂ ਹੁੰਦਾ ਕਦੇ ਲੇਟ ਸ਼ੇਟ?
ਨਹੀਂ ਸਰ, ਐ ਹੁੰਦਾ ਫਿਰ ਦੇਖੋ ਮੈਂ ਤੁਹਾਨੂੰ ਦੱਸਿਆ, ਐ ਮਨ ਹੀ ਕਰ ਰਿਹਾ ਜਦੋਂ ਸਵੇਰ ਤੋਂ ਐ ਲੱਗ ਰਿਹਾ ਕਿ ਗਾਣਾ ਹੀ ਹੈ ਅੱਜ ਤਾਂ ਗਾਣਾ, ਤੇ ਇਹ ਹੁੰਦਾ ਆਪਦਾ ਕੋਰਟ ਦਾ ਕੰਮ ਸਭ ਕਰਕੇ ਤੇ ਉਸ ਤੋਂ ਬਾਅਦ ਲੇਟ ਨਾਈਟ ਅਸੀਂ ਕਰ ਲੈਂਦੇ ਹਾਂ ਰਿਕਾਰਡ।
ਹੂੰ ਹੂੰ ਵਾਹ। ਸੋ ਦਰਸ਼ਕਾਂ ਨੂੰ ਮੈਂ ਜ਼ਰੂਰ ਕਹੂੰਗਾ, ਵੇਖੋ ਇਹ ਇੱਕ ਸਿੰਗਿੰਗ ਦੇ ਤੌਰ ਤੇ ਜਾਂ ਵਕਾਲਤ ਦੇ ਤੌਰ ਤੇ ਉਹ ਤੇ ਇੱਕ ਐਗਜ਼ਾਮਪਲ ਹੈਗੀ ਆ, ਪਰ ਇਹ ਵੀ ਖਾਸ ਐਗਜ਼ਾਮਪਲ ਆ, ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਜਿਹੜੀਆਂ ਫੈਮਲੀਆਂ ਸੈਟਲ ਹੁੰਦੀਆਂ, ਜਿੰਨਾ ਮੈਂ ਇਹ ਕਹਿ ਸਕਦਾ ਵੀ ਜਿਹੜੀ ਆਰਥਿਕ ਪੱਖ ਵਧੀਆ ਤਰੀਕੇ ਦੇ ਨਾਲ ਹੁੰਦਾ ਨਾ, ਉਹ ਜ਼ਿਆਦਾਤਰ ਆਪਣੇ ਬੱਚਿਆਂ ਨੂੰ ਕੀ ਹੁੰਦਾ, ਪੈਸੇ ਦੇ ਤੌਰ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰਮੋਟ ਕਰਨਾ ਹੁੰਦਾ। ਪਰ ਤੁਸੀਂ ਇੱਕ ਚੀਜ਼ ਖਾਸੀਅਤ ਵੇਖੋ, ਹਰ ਚੀਜ਼ ਨੂੰ, ਹਰ ਗੱਲ ਨੂੰ ਆਪਣੀ ਫੈਮਿਲੀ ਦੇ ਵਿੱਚ ਮੇਨਟੇਨ ਕਰਨਾ, ਹਰ ਗੱਲ ਨੂੰ ਪੁੱਛਣਾ ਦੱਸਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਕਾਲਤ ਦੇ ਸਬੰਧ ਦੇ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਨੇ ਆ, ਇਹਨਾਂ ਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਇੱਕ ਚੰਗਾ ਨਾਮ ਆ, ਵੀ ਵਕਾਲਤ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ, ਬਹੁਤ ਸਾਰੀਆਂ ਉਹ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਸਾਨੂੰ ਨਹੀਂ ਪਤਾ ਹੁੰਦਾ। ਪਰ ਇਹ ਇੰਟਰਵਿਊ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਤੁਸੀਂ ਜ਼ਰੂਰ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ। ਸੋ ਕੇਟੀ ਰਾਓ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਕੀਮਤੀ ਸਮਾਂ ਕੱਢਿਆ। ਸੋ ਜੁੜੇ ਰਹੋ Maluka T V ਦੇ ਨਾਲ, ਧੰਨਵਾਦ ਜੀ।